ਨਾ, ਉਹਨੂੰ ਆਪਣੇ ਪਿਛਲੇ ਜਨਮਾਂ ਦਾ ਪਤਾ ਸਾਰਾ।
ਹਾਂ। ਕਿੱਦਾਂ?
ਹੂੰ ਉਹਨੂੰ ਪਤਾ, ਉਹ ਨਾ ਛੋਟਾ ਜਿਹਾ ਸੀਗਾ, ਐਡਾ ਕੁ ਐਡਾ ਕੁ।
ਅੱਛਾ।
ਉਹ ਕਹਿੰਦਾ, ਤੁਸੀਂ ਨੀ ਮੇਰੇ ਮਾਂ ਪਿਓ ਹੈਗੇ, ਤੁਸੀਂ ਥੋੜ੍ਹੇ ਮੇਰੇ ਮਾਂ ਪਿਓ, ਮੇਰੇ ਤੇ ਮਾਂ ਪਿਓ, ਮੇਰੀ ਮਾਂ ਦਾ ਨਾਂ ਵਾ, ਮੇਰੇ ਪਿਓ ਦਾ ਨਾਂ ਵਾ।
ਅੱਛਾ।
ਹੈਂ, ਤੇ ਉਹ ਕਹਿੰਦੇ, ਹੈਂ, ਤੂੰ ਕਿੱਥੋਂ ਦਾ?
ਹਾਂ।
ਕਹਿੰਦਾ, ਮੈਂ ਫਲਾਨੀ ਥਾਂ ਦਾ ਵਾਂ ਕਿ ਹੈਂ, ਮੇਰੀ ਉੱਥੇ ਇਸ ਤਰ੍ਹਾਂ ਦੀ ਮੇਰੀ ਮਾਂ ਵਾ, ਉਹਦੇ ਮੇਰੀ ਮਾਂ ਦਾ ਨਾਂ ਵਾ, ਸਾਡਾ ਪਿੰਡ ਵਾ।
ਹੂੰ। ਹਾਂ ਹਾਂ। ਅੱਛਾ ਜੀ।
ਫਿਰ ਸਾਨੂੰ ਦੱਸਿਆ, ਫਿਰ ਅਸੀਂ ਉੱਥੇ ਗਏ ਕਿ ਫਿਰ ਫਿਰ ਜਾ ਕੇ ਦੱਸਦਾ ਕਿ ਆਹ ਹੀ ਮੇਰੀ ਮਾਂ, ਆਹ ਮੇਰਾ ਪਿਓ ਹੀ ਹੈ।
ਫੇਰ? ਉਹ ਮੰਨ ਗਏ?
ਹੂੰ, ਉਹ ਉਹ- ਉਹ ਕਿਹਦੀ, ਉਹ ਆਂਦਾ ਵੀ ਮੈਂ ਮੈਨੂੰ ਪਤਾ ਮੇਰਾ ਇਸ ਘਰ 'ਚ ਜਨਮ ਹੋਇਆ ਸੀਗਾ ਤੇ ਮੈਂ ਮਰ ਗਿਆ ਹਾਂ।
ਹੂੰ ਹੂੰ। ਅੱਛਾ।
ਹੈਂ, ਫਿਰ ਤੁਹਾਡੇ ਘਰ ਮੇਰਾ ਜਨਮ ਹੋਇਆ। ਹਾਂ, ਤੇ ਮੈਂ ਕਿਹਾ ਹੁਣ ਵੀ ਮਿਲਦਾ ਗਿਲਦਾ?
ਹਾਂ।
ਆਂਦਾ ਆਉਂਦਾ ਜਾਂਦਾ। ਚਲੋ, ਹਾਂ, ਮਤਲਬ ਹਾਂ, ਵੀ ਉਸ ਤਰ੍ਹਾਂ ਆਉਂਦਾ ਜਾਂਦਾ ਜਾਂਦਾ ਮਿਲ ਮੁਲੇ ਆਉਂਦਾ ਵਾ, ਉਸ ਤਰ੍ਹਾਂ ਨਹੀਂ।
ਉਹਨਾਂ ਦੇ ਘਰ? ਉਹਨਾਂ ਨੂੰ ਮਿਲਦਾ ਵਾ ਜਾ ਕੇ ਪਹਿਲੇ ਮਾਂ ਪਿਓ ਨੂੰ? ਹਾਂ ਹਾਂ ਹਾਂ।
ਹਾਂ, ਉਸ ਤਰ੍ਹਾਂ।
ਉੱਥੇ ਮੈਰਿਜ ਹੋਈ ਸੀ? ਵਿਆਹ ਹੋਇਆ ਸੀ ਉੱਥੇ ਉਹਦਾ, ਜਿੱਥੋਂ ਮਰਿਆ ਸੀ?
ਕੁਆਰਾ ਹੀ ਅਜੇ, ਕੁਆਰਾ।
ਇੱਥੇ?
ਇਹ ਅਜੇ ਵਿਆਹੁਣ ਵਾਲਾ ਵਾ ਜੇ।
ਇੱਥੇ ਵੀ ਨਹੀਂ ਅਜੇ ਵਿਆਹ?
ਨਹੀਂ, ਦੋ ਵਿਆਹੁਣ ਵਾਲੇ ਤੇ ਇਹ ਵਿਆਹੁਣ ਵਾਲਾ ਵਾ ਜੇ।
ਅੱਛਾ।
ਹਾਂ, ਇਹ ਅਜੇ ਵਿਆਹੁਣ ਵਾਲਾ। ਆਂਦਾ ਉਹਨੂੰ ਪਿਛਲੇ ਜਨਮ ਦਾ ਸਾਰਾ ਹੀ ਪਤਾ ਵਾ।
ਅੱਛਾ।
ਹਾਂ, ਇਸ ਤਰ੍ਹਾਂ ਦਾ ਹੀ ਉਹ।
ਕਿਹੜਾ ਪਿੰਡ ਸੀ?
ਕੋਈ ਉਹਨਾਂ ਦੇ ਕੋਈ ਪਿੰਡ ਹੋਊਗਾ ਕਿਤੇ।
ਅੱਛਾ, ਇਹਦਾ ਮੁੰਡੇ ਦਾ, ਇਹ ਤਾਂ ਜਲਾਲਾਬਾਦ ਸੀ।
ਆਹੋ ਆਹੋ।
ਤੇ ਉਹ ਹੋਰ ਪਿੰਡ ਦਾ ਜਨਮ ਦੱਸਿਆ ਉਹਨੇ।
ਆ ਆ ਹੋਰ ਪਿੰਡ ਦਾ ਜਨਮ ਲਿਆ। ਜਿਸ ਤਰ੍ਹਾਂ ਉਹ ਨੀ ਉੱਥੇ ਇਹ ਦੜੀ ਵਾਲੀ ਦੜੀ ਵਾਲੀ ਮੁੰਡਾ ਮਰ ਗਿਆ ਸੀਗਾ ਫਸ ਕੇ, ਉਹ ਭਗਾਨਾ ਫਸ ਕੇ ਤੇ ਮਰ ਗਿਆ ਸੀਗਾ।
ਅੱਛਾ। ਅੱਛਾ। ਹਾਂ।
ਤੇ ਉਹਦਾ ਜਨਮ ਰਿਆੜਕੀ ਵੱਲ ਕਿਸੇ ਪਿੰਡ ਹੋਇਆ ਸੀਗਾ।
ਫੇਰ?
ਤੇ ਉਹ ਉਹਦੇ ਬਾਬੇ ਦੇ ਜਾਂਦੇ ਹੁੰਦੇ ਸੀ ਰਾਧਾ ਸੁਆਮੀ।
ਹੂੰ।
ਰਾਧਾ ਸੁਆਮੀ ਜਾਂਦੇ ਤੇ ਜਦੋਂ ਵਾਹਵਾ ਹੋ ਗਿਆ ਨਾ, ਐਡਾ ਕੁ ਐਡਾ ਕੁ ਹੋ ਗਿਆ ਨਾ, ਉਹ ਆਖਣਾ ਮੇਰਾ ਆਹ ਪਿੰਡ ਵਾ, ਮੇਰਾ ਤੇ ਆਹ ਪਿੰਡ ਵਾ।
ਹੂੰ। ਅੱਛਾ।
ਤੇ ਉਹ ਕਹਿੰਦੇ ਤੇਰਾ ਪਿੰਡ ਇਹ ਕਿਉਂ?
ਹੂੰ।
ਆਂਦਾ ਮੇਰਾ ਪਿੰਡ ਆ, ਮੇਰਾ ਤੇ ਭਗਾਨਾ ਫਸ ਕੇ ਮੈਂ ਮਰਿਆ ਸਾਂ, ਮੇਰੀ ਮਾਂ ਵਾ, ਮੇਰਾ ਪਿਓ ਵਾ ਇੱਥੇ।
ਹੂੰ। ਹੂੰ।
ਫਿਰ ਉਹਨੂੰ ਮਿਲਾਇਆ ਫਿਰ ਕੇ ਫਿਰ ਫਿਰ ਮਿਲਿਆ ਜਾ ਕੇ ਕਿ ਉਹ ਹੀ ਮੇਰੀ ਮਾਂ ਤੇ ਉਹ ਹੀ ਮੇਰਾ ਪਿਓ।
ਇਹ ਅਸਲ 'ਚ ਜਨਮ ਏਦਾਂ ਹੁੰਦਾ?
ਹਾਂ, ਅ- ਅਸ ਇਸ ਤਰ੍ਹਾਂ ਜਨਮ ਹੁੰਦੇ ਆ। ਤੇ ਇੱਕ ਆਹੋ ਫਿਰ ਨਾ ਫੋਨ ਵਿੱਚ ਵੇਖਿਆ ਸੀ,
ਹੂੰ।
ਉਹਦਾ ਵੀ ਜਨਮ, ਉਹ ਨਾ ਐਕਸੀਡੈਂਟ ਹੋ ਕੇ ਤੇ ਮਰਿਆ ਸੀਗਾ।
ਅੱਛਾ।
ਤੇ ਉਹਦਾ ਜਨਮ ਦੂਜੇ ਦੇ ਘਰ ਹੋਇਆ, ਕਿਤੇ ਹੋਰ ਦੂਰ ਦਰੇਡੇ ਪਿੰਡ 'ਚ ਹੋਇਆ ਜਨਮ ਉਹਦਾ।
ਹੂੰ।
ਤੇ ਉਹ ਮੁੰਡਾ ਬੋਲਿਆ ਹੀ ਨਾ ਕਰੇ ਉਹਨਾਂ ਨਾਲ। ਉਹ ਕਹਿੰਦੇ ਆ ਵੀ ਜੋ ਹੋਇਆ ਸਾਨੂੰ ਮਾਂ ਪਿਓ ਸਮਝਦਾ ਹੀ ਨਹੀਂਗਾ ਕਿ ਪਹਿਲਾਂ ਤਾਂ ਨਿੱਕਾ ਸੀਗਾ ਤੇ ਤਾਂ ਵੀ ਇਸ ਤਰ੍ਹਾਂ ਕਰਨਾ, ਫਿਰ ਹੁਣ ਵੀ ਨਾ ਆਂਦਾ ਤੁਸੀਂ ਮੇਰੇ ਮਾਂ ਪਿਓ ਥੋੜ੍ਹੇ।
ਅੱਛਾ। ਹੂੰ।
ਕਹਿੰਦੀ ਵੀ ਤੇਰਾ ਮਾਂ ਪਿਓ ਹੈ ਕਿਹੜੇ ਆ? ਹੈਂ, ਕਹਿੰਦਾ ਮੇਰੇ ਮੇਰਾ ਤਾਂ ਮਾਂ ਪਿਓ ਫਲਾਨੇ ਪਿੰਡ ਵਾ, ਉੱਥੇ ਆ।
ਹੂੰ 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 ਹੂੰ। ਹੂੰ ਹੂੰ।
ਕਹਿੰਦੇ ਕਿੱਥੇ ਪਿੰਡ ਤੇਰਾ, ਦੱਸ ਕੀ ਨਾਂ ਤੇਰੇ ਪਿਓ ਦਾ, ਕੀ ਫਲਾਣਾ, ਸਾਰਿਆਂ ਦਾ ਨਾਂ ਦੱਸਿਆ। ਫਿਰ ਉਸ ਪਿੰਡ ਗਏ ਗਏ ਤੇ ਉਹਨਾਂ ਨੂੰ ਫਿਰ ਜਾ ਕੇ ਤੇ ਭੱਜ ਕੇ ਆਪਣੇ ਭਰਾ ਨੂੰ ਨਾ ਜੱਫੀ ਪਾ ਲਈ ਉਹਨੇ।
ਅੱਛਾ।
ਜਾ ਕੇ ਭੱਜ ਕੇ ਕਹਿੰਦਾ, ਆਈ ਮੇਰਾ ਭਰਾ, ਮੈਂ ਫਲਾਨੇ ਹਸਪੀਟਲ ਦਾਖਲ ਰਿਹਾ ਸਾਂ, ਫਿਰ ਮੈਂ ਮਰ ਗਿਆ ਹਾਂ।
ਹੂੰ ਹੂੰ। ਅੱਛਾ ਜੀ। ਅੱਛਾ।
ਹੈਂ, ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਵੀ ਦੱਸੋ। ਉਹਨਾਂ ਆਖਿਆ ਠੀਕ ਆ, ਠੀਕ ਆ ਗੱਲ, ਸਾਡਾ ਬੱਚਾ ਇਸ ਤਰ੍ਹਾਂ ਹੀ ਹੋਇਆ ਸੀ।
ਹਾਂ ਹਾਂ। ਅੱਛਾ।
ਹੂੰ ਤੇ ਇਸ ਤਰ੍ਹਾਂ ਕਰਕੇ ਇਹ।